ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਦੋ ਕੱਟੀਆਂ ਵਿਕਾਊ ਆ ਜੀ, ਬਹੁਤ ਸੋਹਣੀਆਂ ਕੱਟੀਆਂ, ਠੀਕ ਹੈ ਜੀ, ਚੰਗੀਆਂ ਪਲੀਆਂ ਪਲੋਸੀਆਂ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਸਨੀ ਸਿੰਘ।
ਪਿੰਡ?
ਢਿੱਲਵਾਂ।
ਜ਼ਿਲ੍ਹਾ?
ਬਰਨਾਲਾ।
ਠੀਕ ਹੈ ਜੀ। ਹਾਂਜੀ ਬਾਈ, ਕੱਟੀ ਦੀ ਜਾਣਕਾਰੀ ਦਿਓ ਪਹਿਲੀ ਦੀ, ਕਿੰਨੇ ਕ ਟਾਈਮ ਦੀ ਹੋ ਗਈ ਇਹ?
ਇਹ ਹੈਗੀ 1.5 ਸਾਲ ਦੀ।
1.5 ਸਾਲ ਦੀ ਹੋ ਗਈ।
ਹੂੰ।
ਠੀਕ ਹੈ ਜੀ। ਥਣ ਥੁਣ?
ਥਣ ਥਣ ਓਕੇ ਆ ਜਮਾਂ, ਚਾਰੇ ਥਣ ਵਧੀਆ।
ਚਾਰ। ਲਓ ਜੀ, ਚਾਰ ਥਣ ਭਰਾ ਦੇਖ ਸਕਦੇ ਹੋ, ਬਹੁਤ ਠੰਡੀ ਸੀਲ ਆ। ਠੀਕ ਹੈ ਜੀ। ਤੇ ਤੋਰ ਦੋ ਭਰਾ ਨੂੰ। ਲਓ ਜੀ, ਚੰਗੀ ਪਲੀ ਪਲੋਸੀ ਆ ਭਰਾ। ਲਓ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ, ਛੋਟੇ ਛੋਟੇ ਕੰਨ ਆ ਤੇ ਛੋਟਾ ਹੀ ਮੂੰਹ ਆ। ਲਓ ਜੀ, ਤੋਰਾ ਤੁਹਾਨੂੰ ਦਿਖਾਉਣੇ ਆ। ਤੋਰ ਦੋ, ਤੋਰ ਦੋ ਲੰਮੀ। ਲਓ ਜੀ, ਥਣ ਥੁਣ ਬਹੁਤ ਸੋਹਣਾ ਲੱਗਾ ਕਰਮ ਵਾਲੇ ਨੂੰ, ਚੰਗੀ ਪਲੀ ਪਲੋਸੀ ਆ ਭਰਾ। ਦੇਖ ਲਓ, ਫੇਸ ਕੁਆਲਿਟੀ ਦੇਖ ਸਕਦੇ ਹੋ। ਦੁਬਾਰੇ ਫੇਰ ਦਿਖਾਣੇ ਆਪਾਂ। ਇਧਰੋਂ ਬਾਈ ਮੋੜ ਕੇ ਲਿਆ, ਫੇਰ ਮੋੜ ਲਿਓ। ਲਓ ਜੀ, ਤੋਰਾ ਤਾਰਾ ਤੇ ਫੇਸ। ਲਓ ਜੀ, ਬਹੁਤ ਸ਼ਰੀਫ ਕੱਟੀ ਆ ਦੇਖੋ। ਚਲੋ ਜੀ, ਕੋਈ ਭੱਜਦੀ ਨਹੀਂ, ਕੋਈ ਨੱਠਦੀ ਨਹੀਂ। ਲਓ ਜੀ, ਲਓ ਜੀ, ਇਹਦਾ ਬਾਈ ਰੇਟ?
ਰੇਟ ਫੋਨ ਤੇ ਹੋਊ।
ਇਹਦਾ ਰੇਟ ਫੋਨ ਤੇ ਕਰੇਗਾ?
ਹਾਂ।
ਥਣ ਥੁਣ ਬਹੁਤ ਸੋਹਣਾ ਲੱਗਾ। ਇੱਕ ਵਾਰ ਹੋਰ ਦਿਖਾ ਥਣ। ਲਓ ਜੀ, ਥਣ ਚੈੱਕ ਕਰ ਸਕਦੇ, ਬਹੁਤ ਸੋਹਣਾ ਮੋਟਾ ਮੋਟਾ ਥਣ।
ਲੈ ਝੋਲੀ ਝੋਲੀ ਖੁੱਲੀ ਹੈ।
ਠੀਕ ਹੈ, ਠੀਕ ਹੈ। ਜਾਇਜ਼ ਹੀ ਹੋਊ ਬਾਈ ਰੇਟ ਇਹਦਾ?
ਹਾਂ, ਜਾਇਜ਼ ਹੀ ਹੈ ਰੇਟ।
ਠੀਕ ਆ। ਤੇ ਹਾਂਜੀ ਬਾਈ, ਦੂਜੀ ਦੱਸੋ ਕਿੰਨੇ ਟਾਈਮ ਦੀ ਉਮਰ ਹੈ ਇਹਦੀ?
ਤੇ 1.75 ਸਾਲਾਂ ਦੀ ਹੈ।
1.75 ਸਾਲਾਂ ਦੀ।
ਹਾਂ।
ਥਣ ਇਹਦੇ ਵੀ ਵਿਖਾਓ, ਚੈੱਕ ਕਰ ਸਕਦੇ ਭਰਾ। ਲਓ ਜੀ, ਥਣ ਬਹੁਤ ਸੋਹਣਾ ਤੇ ਕੱਦ ਬੈੱਡ ਵੀ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ। ਲਓ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ ਨੇੜੇ ਤੋਂ। ਠੀਕ ਹੈ ਜੀ। ਇਹਦਾ ਰੇਟ ਭਰਾ?
ਇਹਦਾ ਵੀ ਫੋਨ ਤੇ ਹੋਊ।
ਫੋਨ ਤੇ ਕਰੇਗਾ ਰੇਟ?
ਹੂੰ।
ਚਲੋ ਠੀਕ ਹੈ ਜੀ। ਤੋਰ ਦੋ, ਤੋਰ ਦੋ, ਲੰਮੀ ਤੋਰ ਦੋ। ਲਓ ਜੀ, ਕੱਦ ਕਾਠ ਸੋਹਣਾ ਬਾਈ ਕੋਲ, ਦੋਨੇ ਕੱਟੀਆਂ ਟੌਪ ਦੀਆਂ।
ਹਾਂ ਮੋ।
ਲਿਓ ਜੀ, ਲਿਓ ਲਿਓ। ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ ਤੁਸੀਂ। ਲਓ ਜੀ, ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਟੌਪ ਦੀਆਂ ਕੱਟੀਆਂ ਦੋਨੇ, ਦੋਨੇ ਵਿਕਾਊ ਆ ਭਰਾ। ਠੀਕ ਹੈ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.